ਸਫਾਈ ਕਰਮਚਾਰੀਆਂ ਨੂੰ ਵੀ ਸੌਖਾ ਹੋਊਗਾ ਕੰਮ ਕਰਨਾ ਅਤੇ ਸਾਡੇ ਲੁਧਿਆਣੇ ਦੀ ਵੀ ਸੁੰਦਰਤਾ ਆਊਗੀ। ਇਸ ਕਰਕੇ ਇਹ ਮੁਹਿੰਮ ਚਲਾਈ ਗਈ ਆ।
ਸਾਫ਼ ਸਫਾਈ ਰਹੂਗੀ, ਬਿਮਾਰੀਆਂ ਤੋਂ ਵੀ ਬਚਾਅ ਰਹੂਗਾ, ਮੱਛਰ ਨਹੀਂ ਪੈਦਾ ਹੋਊਗਾ। ਜੇ ਹੁਣ ਗਿੱਲਾ ਕੂੜਾ ਤੇ ਸੁੱਕਾ ਕੂੜਾ ਆਪਾਂ ਮਿਕਸ ਕਰੀ ਜਾਵਾਂਗੇ, ਉਹ ਬਿਮਾਰੀ ਦਾ ਹੀ ਘਰ ਆ।
ਵੀ ਗਿੱਲੇ ਸੁੱਕੇ ਕੂੜੇ ਦੇ ਆਪੋ ਆਪਣੇ ਘਰਾਂ ਦੇ ਵਿੱਚ ਡਸਟਬਿਨ ਲਾਏ ਜਾਣ, ਕਾਰਪੋਰੇਸ਼ਨ ਦਾ ਸਾਥ ਦਿੱਤਾ ਜਾਵੇ। ਆਓ ਆਪਾਂ ਵਾਤਾਵਰਨ ਤੋਂ ਵਧੀਆ ਰਹਿਤ ਮੁਕਤ ਹੋਈਏ, ਪ੍ਰਦੂਸ਼ਣ ਤੋਂ ਮੁਕਤ ਹੋਈਏ। ਇਸ ਕਰਕੇ ਇਹ ਮੁਹਿੰਮ ਵਿੱਢੀ ਗਈ। ਬਿਲਕੁਲ ਜੀ, ਇਹ ਕਈ ਵਾਰੀ ਨਾ ਸਕੂਟਰ 'ਤੇ ਜਾਂਦੇ ਹੁੰਦੇ ਨੇ ਲੋਕ, ਲਿਫਾਫਿਆਂ ਦੇ ਵਿੱਚ ਪੈਕ ਕਰਕੇ ਲੈ ਕੇ ਆਉਂਦੇ ਨੇ, ਪੈਰ ਮਾਰਦੇ ਆ, ਥੱਲੇ ਸਿੱਟ ਕੇ ਚਲੇ ਜਾਂਦੇ ਆ। ਅਸੀਂ ਉਹਨਾਂ ਦਾ ਵੀ ਧਿਆਨ ਰੱਖਦੇ ਹਾਂ।
ਉਹਨਾਂ ਨੂੰ ਵੀ, ਚੁੱਕਣ ਵਾਲਿਆਂ ਨੂੰ ਵੀ ਸੌਖਾ ਰਹੂਗਾ। ਜੇ ਅਸੀਂ ਗਿੱਲਾ ਕੂੜਾ ਦੇਵਾਂਗੇ ਤੇ ਨਹੀਂ ਸਾਡੇ ਲਈ ਸਹੀ ਹੈ। ਅਸੀਂ ਸੁੱਕਾ ਦਿਆਂਗੇ, ਗਿੱਲਾ ਅਲੱਗ, ਸੁੱਕਾ ਅਲੱਗ।
ਸਾਰਾ ਠੀਕ ਚੱਲ ਰਿਹਾ। ਟਰੈਕਟਰ ਟਰਾਲੀ ਦੀ ਜੇ ਲੋੜ ਪੈਂਦੀ ਆ ਤਾਂ ਅਸੀਂ ਉਹਨੂੰ ਆਪਣਾ ਦੇ ਦਈਦਾ ਅਤੇ ਉਹ ਬੱਚਾ ਆਪ ਹੀ ਜਾ ਕੇ ਉਹ ਕਿਤੇ ਲਾਏ ਹੁੰਦੇ ਡੰਪ 'ਤੇ।
ਗਿੱਲਾ ਕੂੜਾ ਵੱਖਰਾ ਆ ਰਿਹਾ, ਸੁੱਕਾ ਵੱਖਰਾ ਆ ਰਿਹਾ ਵਾ। ਘਰਾਂ 'ਚ 3 ਦਿਨ ਪਹਿਲਾਂ ਹੀ, ਐਸੇ ਤਾਂ ਇੱਕ ਸਾਲ ਹੋ ਗਿਆ ਕਹਿੰਦੇ ਨੂੰ।
ਅੱਛਾ, ਲੋਕ ਅਵੇਅਰ ਹੋ ਗਏ ਹੁਣ?
ਹਾਂਜੀ, ਹੁਣ ਕਾਫੀ ਹੱਦ ਤੱਕ ਹੋ ਚੁੱਕੇ ਆ ਲੋਕੀ ਅਵੇਅਰ। ਤੇ ਕਾਰਪੋਰੇਸ਼ਨ ਵੱਲੋਂ ਕਿਹਾ ਗਿਆ ਇਹ ਗੱਲ ਵੀ ਸੁੱਕਾ ਗਿੱਲਾ ਜਿਹੜਾ ਨਹੀਂ ਕਰੂਗਾ, ਉਹਨਾਂ ਦਾ ਕੂੜਾ ਬੰਦ ਕੀਤਾ ਜਾਵੇ, ਉਹਨਾਂ ਦਾ ਕੂੜਾ ਨਹੀਂ ਚੱਕਿਆ ਜਾਊਗਾ।
ਬਿਲਕੁਲ, ਅੱਛਾ।
ਸਾਨੂੰ ਦੋ ਡਸਟਬਿਨ ਲਾਉਣੇ ਚਾਹੀਦੇ ਨੇ, ਯੈਲੋ ਤੇ ਬਲੂ। ਇੱਕ 'ਚ ਗਿੱਲਾ ਰੱਖਾਂਗੇ, ਇੱਕ 'ਚ ਸੁੱਕਾ ਰੱਖਾਂਗੇ। ਇਹਦੇ ਨਾਲ ਸਾਨੂੰ ਵੀ ਫਾਇਦਾ ਹੋਊਗਾ, ਦੁਕਾਨ ਸਫਾਈ ਰਹੂਗੀ।
ਨਗਰ ਨਿਗਮ Ludhiana ਵੱਲੋਂ ਆਦੇਸ਼ ਜਾਰੀ ਕੀਤੇ ਗਏ ਨੇ। ਹੁਣ ਸਿਰਫ ਰੇਹੜੀ ਫੜੀ ਵਾਲਿਆਂ ਲਈ ਡਸਟਬਿਨ ਲਗਾਉਣਾ ਹੀ ਜ਼ਰੂਰੀ ਨਹੀਂ ਹੋਏਗਾ, ਬਲਕਿ ਹਰ ਘਰ ਨੂੰ ਆਪਣੇ ਘਰ ਦਾ ਗਿੱਲਾ ਅਤੇ ਸੁੱਕਾ ਕੂੜਾ ਵੀ ਛਾਂਟ ਕੇ ਦੇਣਾ ਹੋਏਗਾ। ਔਰ ਜਿਹੜੇ ਵੀ ਕੂੜਾ ਚੱਕਣ ਵਾਲੇ ਸੇਵਕ ਤੁਹਾਡੇ ਘਰ ਪਹੁੰਚਦੇ ਨੇ, ਉਹ 3 ਦਿਨ ਦਾ ਸਮਾਂ ਜਿਹੜਾ ਦਿੱਤਾ ਗਿਆ ਹੈ ਕਿ ਤੁਸੀਂ 3 ਦਿਨਾਂ ਦੇ ਅੰਦਰ ਇਹ ਕੂੜਾ ਜਿਹੜਾ ਛਾਂਟ ਕੇ ਦੇਣਾ ਹੋਏਗਾ, ਨਹੀਂ ਤੁਹਾਡੇ ਘਰ ਦਾ ਕੂੜਾ ਜਿਹੜਾ ਨਹੀਂ ਚੱਕਿਆ ਜਾਏਗਾ ਔਰ ਉਸ ਤੋਂ ਬਾਅਦ ਚਲਾਨ ਵੀ ਜਿਹੜਾ ਹੈ ਉਹ ਕੀਤਾ ਜਾਏਗਾ। ਔਰ ਇਸ ਦੀ ਅਨਾਉਸਮੈਂਟ ਜਿਹੜੀ ਹੈ ਹਰ ਗਲੀ, ਹਰ ਮੁਹੱਲੇ ਦੇ ਵਿੱਚ ਕੀਤੀ ਜਾ ਰਹੀ ਹੈ। ਮੇਰੇ ਨਾਲ ਵਾਰਡ ਨੰਬਰ 22 ਤੋਂ ਕੌਂਸਲਰ ਜਸਪਾਲ ਸਿੰਘ ਗਰੇਵਾਲ ਜੀ ਮੌਜੂਦ ਨੇ। ਇਹਨਾਂ ਨਾਲ ਜਾਣਦੇ ਹਾਂ ਕਿ ਸ਼ਹਿਰ ਨੂੰ ਸਾਫ਼ ਸੁਥਰਾ ਕਰਨ ਲਈ ਇਹਨਾਂ ਵੱਲੋਂ ਕੀ ਕੀ ਕਦਮ ਹੋਰ ਜਿਹੜੇ ਨੇ ਚੱਕੇ ਜਾ ਰਹੇ ਨੇ। ਬਹੁਤ ਬਹੁਤ ਸਵਾਗਤ ਹੈ ਜਸਪਾਲ ਜੀ Ludhiana Live ਤੇ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Ludhiana Live ਦੀ ਆਈ ਟੀਮ ਦਾ ਸਵਾਗਤ ਕਰਦਾ, ਉਹਨਾਂ ਨੂੰ ਜੀ ਆਇਆਂ ਆਖਦਾ ਅਤੇ ਮੈਂ ਧੰਨਵਾਦ ਕਰਦਾ ਵੀ ਇਹਨਾਂ ਨੇ ਮੇਰੇ ਲਈ ਟਾਈਮ ਦਿੱਤਾ ਵਾਰਡ ਨੰਬਰ 22 ਦੀ ਖਬਰ ਲਾਉਣ ਲਈ। ਵਾਰਡ ਨੰਬਰ 22 ਦੇ ਵਿੱਚ ਜਿਵੇਂ ਕਿ ਕਮਿਸ਼ਨਰ ਸਾਹਿਬ, ਮੇਅਰ ਸਾਹਿਬ ਅਤੇ ਸਾਡੇ ਮਾਨਯੋਗ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਦੀ ਰਹਿਨੁਮਾਈ ਹੇਠ ਗਿੱਲਾ ਸੁੱਕਾ ਕੂੜੇ ਦੀ ਨਵੀਂ ਸ਼ੁਰੂਆਤ ਕੀਤੀ ਗਈ ਆ, ਜੋ ਕਿ ਸਫਾਈ ਕਰਮਚਾਰੀਆਂ ਨੂੰ ਵੀ ਸੌਖਾ ਹੋਊਗਾ ਕੰਮ ਕਰਨਾ ਅਤੇ ਸਾਡੇ ਲੁਧਿਆਣੇ ਦੀ ਵੀ ਸੁੰਦਰਤਾ ਆਊਗੀ। ਇਸ ਕਰਕੇ ਇਹ ਮੁਹਿੰਮ ਚਲਾਈ ਗਈ ਆ ਵੀ ਗਿੱਲੇ ਸੁੱਕੇ ਕੂੜੇ ਦੇ ਆਪੋ ਆਪਣੇ ਘਰਾਂ ਦੇ ਵਿੱਚ ਡਸਟਬਿਨ ਲਾਏ ਜਾਣ, ਕਾਰਪੋਰੇਸ਼ਨ ਦਾ ਸਾਥ ਦਿੱਤਾ ਜਾਵੇ। ਆਓ ਆਪਾਂ ਵਾਤਾਵਰਨ ਤੋਂ ਵਧੀਆ ਰਹਿਤ ਮੁਕਤ ਹੋਈਏ, ਪ੍ਰਦੂਸ਼ਣ ਤੋਂ ਮੁਕਤ ਹੋਈਏ। ਇਸ ਕਰਕੇ ਇਹ ਮੁਹਿੰਮ ਵਿੱਢੀ ਗਈ ਆ।
ਅੱਛਾ, ਲੋਕਾਂ ਨੂੰ ਹਲੇ ਇੰਨਾ ਜ਼ਿਆਦਾ ਹੈ ਨਾ ਅਵੇਅਰ ਨਹੀਂ ਹੋਣਗੇ। ਅੱਛਾ, ਜਿਹੜੇ ਲੋਕ ਕਿਹਾ ਜਾ ਰਿਹਾ ਕਿ ਨਹੀਂ ਕਰ ਪਾਉਂਦੇ, ਕੀ ਵਾਕਈ ਉਹਨਾਂ ਦਾ ਕੂੜਾ ਜਿਹੜਾ ਚੱਕਣਾ ਬੰਦ ਕਰ ਦਿੱਤਾ ਜਾਏਗਾ?
ਨਹੀਂ, ਉਹ ਥੋੜ੍ਹੀ ਜਿਹੀ ਸਖਤਾਈ ਤਾਂ ਹੋਊਗੀ ਹੋਈ, ਜਿਨ੍ਹਾਂ ਦੇ ਨਹੀਂ ਕੋਈ ਧਿਆਨ ਦੇਣਗੇ, ਗਿੱਲਾ ਸੁੱਕਾ ਕੂੜਾ ਨਹੀਂ ਆਪਣਾ ਕਰਨਗੇ ਠੀਕ, ਉਹਨਾਂ ਦਾ ਚਲਾਨ ਵੀ ਕਰਾਂਗੇ। ਜੇ ਲੋੜ ਪਈ, ਜਿਹੋ ਜਿਹਾ ਟਾਈਮ ਆਇਆ ਉਹੋ ਜਿਹੇ ਵਰਤਾਂਗੇ।
ਬਿਲਕੁਲ, ਕਿਉਂਕਿ ਬਾਰ-ਬਾਰ ਵਿਰੋਧੀ ਹੈ ਨਾ ਸਵਾਲ ਚੱਕ ਲੈਂਦੇ ਆ ਵੀ ਤੁਸੀਂ ਕਰੋੜਾਂ ਰੁਪਈਆ ਇੱਥੇ ਸੈਗਰੀਗੇਸ਼ਨ ਪਲਾਂਟ ਤੇ ਲਗਾਤਾ ਜੀ, ਤਾਜਪੁਰ ਪਲਾਂਟ ਚੱਲਦਾ ਨਹੀਂ ਗਾ। ਉਹਦੇ ਪਿੱਛੇ ਕਾਰਨ ਲੋਕ ਵੀ ਨੇ, ਕਿਉਂਕਿ ਕੂੜਾ ਸਾਰਾ ਇੱਕੋ ਹੀ ਜਗ੍ਹਾ ਸੁੱਟ ਦਿੰਦੇ ਨੇ, ਉੱਥੇ ਫਿਰ ਛਾਂਟਣ ਲੱਗੇ ਦਿੱਕਤ ਆਉਂਦੀ ਹੈ, ਪਲਾਂਟ ਬੰਦ ਹੋ ਜਾਂਦਾ। ਇਸ ਕਰਕੇ ਵੀ ਇਹ ਮੁਹਿੰਮ ਚਲਾਈ ਗਈ।
ਬਿਲਕੁਲ ਜੀ, ਇਹ ਕਈ ਵਾਰੀ ਨਾ ਸਕੂਟਰ 'ਤੇ ਜਾਂਦੇ ਹੁੰਦੇ ਨੇ ਲੋਕ, ਲਿਫਾਫਿਆਂ ਦੇ 'ਚ ਪੈਕ ਕਰਕੇ ਲੈ ਕੇ ਆਉਂਦੇ ਨੇ, ਪੈਰ ਮਾਰਦੇ ਆ, ਥੱਲੇ ਸਿੱਟ ਕੇ ਚਲੇ ਜਾਂਦੇ ਆ। ਅਸੀਂ ਉਹਨਾਂ ਦਾ ਵੀ ਧਿਆਨ ਰੱਖਦੇ ਹਾਂ, ਕਿਉਂਕਿ ਆਹ ਦਿਨ ਨੇ ਬਾਰਿਸ਼ ਦੇ ਦਿਨ ਆ, ਬਰਸਾਤ ਦੇ ਦਿਨ ਹੋਣ ਕਰਕੇ ਬਿਮਾਰੀ ਲੱਗਣ ਦਾ ਵੀ ਡਰ ਰਹਿੰਦਾ। ਇਸ ਕਾਰਨ ਸਾਨੂੰ ਕਾਰਪੋਰੇਸ਼ਨ ਨੂੰ, ਸਫਾਈ ਕਰਮਚਾਰੀਆਂ ਨੂੰ ਤੁਹਾਡਾ ਬਹੁਤ ਸਹਿਯੋਗ ਦੀ ਲੋੜ ਆ। ਆਪੋ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਲੁਧਿਆਣੇ ਨੂੰ ਸੁੰਦਰ ਬਣਾਈਏ, ਲੁਧਿਆਣੇ ਨੂੰ ਹਰਾ ਭਰਾ ਬਣਾਈਏ, ਪ੍ਰਦੂਸ਼ਣ ਰਹਿਤ ਬਣਾਈਏ। ਆਪਣੇ ਬੱਚਿਆਂ ਲਈ, ਬੱਚਿਆਂ ਨੂੰ ਬਿਮਾਰੀਆਂ ਤੋਂ ਬਚਾਉਣ ਲਈ ਆਪਾਂ ਸਾਰਿਆਂ ਦਾ ਇੱਕ ਹੋ ਕੇ ਆਪਾਂ ਇਹ ਕੰਮ ਕਰੀਏ ਜੋ ਕਿ ਵਧੀਆ ਲੱਗੇ।
ਅੱਛਾ ਗਰੇਵਾਲ ਸਾਹਿਬ, ਇੱਕ ਦਿੱਕਤ ਹੋਰ ਇੱਥੇ ਆ ਰਹੀ ਸੀਗੀ, ਕਹਿੰਦੇ ਸਫਾਈ ਸੇਵਕ ਜਿਹੜੇ ਨੇ ਉਹ ਕੂੜਾ ਜਾਂ ਤਾਂ ਚੱਕ ਨਹੀਂ ਰਹੇ ਜਾਂ ਫਿਰ ਉਹਨਾਂ ਨੂੰ ਸਿੱਟਣ ਨਹੀਂ ਦਿੱਤਾ ਜਾ ਰਿਹਾ। ਕਿਆ ਇੱਦਾਂ ਦੀ ਵੀ ਕੋਈ ਸਮੱਸਿਆ ਆ ਰਹੀ ਹੈ?
ਨਹੀਂ, ਮੇਰੇ ਵਾਰਡ 'ਚ ਤਾਂ ਕੋਈ ਇਹੋ ਜਿਹੀ ਸਮੱਸਿਆ ਨਹੀਂ ਹੈਗੀ,
ਆਪਣਾ ਸਭ ਠੀਕ ਚੱਲ ਰਿਹਾ?
ਸਾਰਾ ਠੀਕ ਚੱਲ ਰਿਹਾ। ਟਰੈਕਟਰ ਟਰਾਲੀ ਦੀ ਜੇ ਲੋੜ ਪੈਂਦੀ ਆ ਤਾਂ ਅਸੀਂ ਉਹਨੂੰ ਆਪਣਾ ਦੇ ਦਈਦਾ ਅਤੇ ਉਹ ਆਪ ਹੀ ਜਾ ਕੇ ਉਹ ਕਿਤੇ ਲਾਏ ਹੁੰਦੇ, ਡੰਪ 'ਤੇ ਲਾਏ ਹੁੰਦੇ ਨੇ ਜਾ ਕੇ।
ਅੱਛਾ, ਇੱਕ ਸੜਕਾਂ ਦੀ ਥੋੜ੍ਹੀ ਜਿਹੀ ਮੈਂ ਇੱਥੇ ਗੱਲ ਜ਼ਰੂਰ ਛੇੜਨੀ ਚਾਹੂੰਗਾ। ਆਪਣੇ ਨਵੀਆਂ ਰੋਡਸ ਵੀ ਜਿਹੜੀਆਂ ਨੇ ਮੰਗ ਕੀਤੀ ਜਾ ਰਹੀ ਸੀਗੀ, ਕਿਆ ਨਵੀਆਂ ਹੁਣ ਸੜਕਾਂ ਦਾ ਨਿਰਮਾਣ, ਖਾਸ ਕਰਕੇ ਮੁਹੱਲਿਆਂ ਦੇ ਅੰਦਰ ਦਿੱਕਤ ਆ ਰਹੀ ਸੀਗੀ, ਪਾਣੀ ਖੜਾ ਹੋ ਜਾਂਦਾ ਸੀ, ਉਹਦੀ ਕੋਈ ਸ਼ੁਰੂਆਤ ਕੀਤੀ ਗਈ?
ਦੇਖੋ, ਹਰੇਕ ਚੀਜ਼ ਦਾ ਵਿੱਚ ਪਏ 'ਤੇ ਪਤਾ ਲੱਗਦਾ। ਹੁਣ ਬਰਸਾਤ ਚੱਲਦੀ ਆ, ਬਰਸਾਤ ਦੇ ਵਿੱਚ ਸਾਨੂੰ ਇਹਦਾ ਪਤਾ ਲੱਗਿਆ ਵੀ ਕਿੱਥੇ ਕਿੱਥੇ ਪਾਣੀ ਖੜ੍ਹਦਾ। ਅਸੀਂ ਉਹਦਾ ਜ਼ਰੂਰ ਹੱਲ ਕਰਾਂਗੇ, ਕਿਉਂਕਿ ਐਸਟੀਮੇਟ ਬਣਨੇ ਆ, ਪਾਸ ਹੋਣੇ ਆ, ਟੈਂਡਰ ਲੱਗਣੇ ਆ, ਉਸ ਤੋਂ ਬਾਅਦ ਇਹਨੂੰ ਥੋੜ੍ਹਾ ਜਿਹਾ ਪ੍ਰੋਸੈਸ ਲੰਮਾ ਹੁੰਦਾ, ਪਰ ਇਹ ਜ਼ਰੂਰ ਦਿੱਕਤ ਜਿਹੜੀ ਹੈਗੀ ਆ ਉਹ ਖਤਮ ਕੀਤੀ ਜਾਊਗੀ। ਵਧੀਆ ਅਤੇ ਸੁੰਦਰਤਾ ਬਣਾਇਆ ਜਾਊਗਾ ਵਾਰਡ ਨੂੰ।
ਅੱਛਾ, ਵਾਰਡ ਦੇ ਵਿੱਚ ਕਈ ਜਗ੍ਹਾ ਤੇ ਸੀਵਰੇਜ ਦੀ ਕਮੀ ਸੀਗੀ ਔਰ ਵਧੀਆ ਇੱਕ ਅੱਛਾ ਹੈ, ਜਿੱਦਾਂ ਤੁਸੀਂ ਕਿਹਾ ਕਿ ਪਤਾ ਲੱਗ ਗਿਆ, ਹੁਣ ਸੀਵਰੇਜ ਤੋਂ ਬਾਅਦ ਅਗਰ ਸੜਕਾਂ ਬਣਨ ਤਾਂ ਉਹਨਾਂ ਨੂੰ ਪੱਟਣ ਦੀ ਲੋੜ ਨਹੀਂ ਪੈਂਦੀ। ਕਿਆ ਸੀਵਰੇਜ ਦੀ ਸਮੱਸਿਆ ਦਾ ਵੀ ਹੱਲ ਹੋਇਆ?
ਸਭ ਤੋਂ ਪਹਿਲਾਂ ਸੀਵਰ ਦਾ ਹੀ ਆ, ਜਿੱਥੇ ਜਿੱਥੇ ਕੋਈ ਪ੍ਰੋਬਲਮ ਆ ਸੀਵਰ ਦੀ, ਅਸੀਂ ਉਹਨੂੰ ਪਹਿਲਾਂ ਸੀਵਰ ਪਵਾ ਰਹੇ ਹਾਂ, ਉਸ ਤੋਂ ਬਾਅਦ ਸੜਕਾਂ ਬਣਨਗੀਆਂ।
ਕਿਉਂਕਿ ਪਹਿਲਾਂ ਸੜਕ ਬਣਾ ਲਈਏ, ਫਿਰ ਉਹਨੂੰ ਕੱਲ੍ਹ ਦੂਜਾ ਪੱਟਣਾ ਸ਼ੁਰੂ ਕਰ ਲਈਏ ਸੜਕ ਬਣਾਉਣ ਤੋਂ ਬਾਅਦ, ਉਹ ਨਹੀਂ। ਪਹਿਲਾਂ ਜਿਹੜੀਆਂ ਦਿੱਕਤਾਂ ਨੇ ਉਹ ਦੂਰ ਕਰਾਂਗੇ, ਫਿਰ ਸੜਕ ਉਸ ਤੋਂ ਬਾਅਦ ਬਣਾਵਾਂਗੇ, ਜੋ ਕਿ 15-20 ਸਾਲ ਨਿਕਲ ਜਾਣ ਆਰਾਮ ਨਾਲ।
ਬਿਲਕੁਲ, ਹਾਂ, ਬਹੁਤ ਬਹੁਤ ਧੰਨਵਾਦ ਗਰੇਵਾਲ ਸਾਹਿਬ।
ਹਾਂਜੀ।
ਔਰ ਦੂਸਰਾ ਜਿਹੜਾ ਹੁਣ ਇੱਕ ਸੁਨੇਹਾ ਹੈਗਾ ਕਿ ਸਾਡਾ ਸ਼ਹਿਰ ਉਹ ਤਾਂ ਹੀ ਸੁੰਦਰ ਰਹਿ ਸਕਦਾ ਹੈਗਾ ਜੇ ਅਸੀਂ ਜਿਹੜਾ ਹੈਗਾ, ਸਾਡਾ ਸ਼ਹਿਰ ਤਾਂ ਹੀ ਸੁੰਦਰ ਰਹਿ ਸਕਦਾ ਹੈ ਜੇ ਅਸੀਂ ਵੀ ਖੁਦ ਆਪ ਸਹਿਯੋਗ ਦਈਏ। ਜਿਸ ਤਰ੍ਹਾਂ ਜਸਪਾਲ ਸਿੰਘ ਗਰੇਵਾਲ ਉਹਨਾਂ ਨੇ ਕਿਹਾ ਹੈਗਾ ਕਿ ਤੁਹਾਡਾ ਸਹਿਯੋਗ ਜਿਹੜੇ ਨਗਰ ਨਿਗਮ ਦੇ ਕਰਮਚਾਰੀ ਹੈ ਤੇ ਖਾਸ ਕਰਕੇ ਸਫਾਈ ਸੇਵਕ ਜਦੋਂ ਉੱਥੇ ਕੂੜਾ ਲੈ ਕੇ ਜਾਂਦੇ ਨੇ ਡੰਪ ਤੇ, ਤਾਂ ਉਦੋਂ ਹੀ ਉਹਨਾਂ ਨੂੰ ਇਜਾਜ਼ਤ ਮਿਲਦੀ ਹੈ ਜਦੋਂ ਕੂੜਾ ਛਾਂਟ ਕੇ ਉੱਥੇ ਡੰਪ ਦੇ ਉੱਤੇ ਪਹੁੰਚਿਆ ਹੋਵੇ। ਇਸ ਲਈ ਇਹਨਾਂ ਵੱਲੋਂ ਵੀ ਜਿਹੜੀ ਹੈ ਅਪੀਲ ਕੀਤੀ ਜਾ ਰਹੀ ਹੈ। ਨਗਰ ਨਿਗਮ Ludhiana ਵੱਲੋਂ ਜਿਹੜਾ ਰੇਹੜੀ ਫੜੀ ਵਾਲਿਆਂ ਤੋਂ ਬਾਅਦ ਹੁਣ ਮੁਹੱਲਿਆਂ ਦੇ ਵਿੱਚ ਵੀ ਹੁਕਮ ਜਾਰੀ ਕਰ ਦਿੱਤੇ ਗਏ ਨੇ ਕਿ ਹਰ ਘਰ ਆਪਣੇ ਘਰ ਦੇ ਵਿੱਚ ਹੀ ਗਿੱਲਾ ਅਤੇ ਸੁੱਕਾ ਕੂੜਾ ਛਾਂਟ ਕੇ ਜਿਹੜੇ ਵੀ ਸਫਾਈ ਸੇਵਕ ਆਣਗੇ, ਕੂੜਾ ਚੱਕਣ ਵਾਲੇ ਆਣਗੇ, ਉਹਨਾਂ ਨੂੰ ਦੇਣਾ ਪਵੇਗਾ, ਨਹੀਂ ਤਾਂ ਉਹਨਾਂ ਦਾ ਜਿਹੜਾ ਕੂੜਾ ਨਹੀਂ ਚੱਕਿਆ ਜਾਵੇਗਾ। ਇਹ ਅਨਾਉਸਮੈਂਟ ਜਿਹੜੀ ਹੈ ਹਰ ਗਲੀ ਹਰ ਮੁਹੱਲੇ ਦੇ ਵਿੱਚ ਕਰਵਾਈ ਜਾ ਰਹੀ ਹੈ। ਲੋਕ ਇਸ ਤੇ ਕੀ ਸੋਚਦੇ ਨੇ, ਗੱਲਬਾਤ ਕਰ ਲੈਂਦੇ ਆ। ਵਾਰਡ ਨੰਬਰ 22 ਦੇ ਲੋਕ ਮੌਜੂਦ ਨੇ। ਅੱਛਾ ਵੀਰੇ ਜੀ, ਇੱਥੇ ਵੀ ਅਨਾਉਸਮੈਂਟ ਕਰਕੇ ਗਏ ਆ ਵੀ ਆਪਣੇ ਘਰ ਦਾ ਹੁਣ ਨਾ ਗਿੱਲਾ ਤੇ ਸੁੱਕਾ ਕੂੜਾ ਲਹਿਦਾ ਲਹਿਦਾ ਕਰਕੇ ਜਿਹੜਾ ਕੂੜਾ ਚੱਕਣ ਆਊਗਾ ਉਹਨੂੰ ਦੇਣਾ ਹੋਊਗਾ।
ਹਾਂਜੀ ਹਾਂਜੀ
ਕੀ ਲੱਗਦਾ ਇਹਦੇ ਨਾਲ ਸਾਫ਼ ਸਫਾਈ ਹੋ ਜੂਗੀ, ਠੀਕ ਹੋ ਜੂ?
ਹਾਂਜੀ ਹਾਂਜੀ, ਸਾਫ਼ ਸਫਾਈ ਰਹੂਗੀ, ਬਿਮਾਰੀਆਂ ਤੋਂ ਵੀ ਬਚਾਅ ਰਹੂਗਾ, ਮੱਛਰ ਨਹੀਂ ਪੈਦਾ ਹੋਊਗਾ। ਜੇ ਹੁਣ ਗਿੱਲਾ ਕੂੜਾ ਤੇ ਸੁੱਕਾ ਕੂੜਾ ਆਪਾਂ ਮਿਕਸ ਕਰੀ ਜਾਵਾਂਗੇ, ਉਹ ਬਿਮਾਰੀ ਦਾ ਹੀ ਘਰ ਆ।
ਬਿਲਕੁਲ, ਕਿਉਂਕਿ ਹੁਣ ਇੱਥੇ ਨਾ ਤਾਜਪੁਰ ਰੋਡ ਤੇ ਜਿਹੜੀ ਮਸ਼ੀਨਰੀ ਇਹਨਾਂ ਨੇ ਨਵੀਂ ਲਾਈ ਆ, ਉਹਦੇ ਵਿੱਚ ਕਹਿੰਦੇ ਸੀ ਵੀ ਛਾਂਟਣ ਲੱਗੇ ਦਿੱਕਤ ਆਉਂਦੀ ਆ, ਵਿੱਚ ਹੀ ਗਿੱਲਾ ਪਾਈ ਜਾਂਦੇ ਆ ਲੋਕ, ਵਿੱਚ ਹੀ ਸੁੱਕਾ ਸਿੱਟੀ ਜਾਂਦੇ ਆ, ਉਹ ਛਾਂਟ ਨਹੀਂ ਸੀ ਹੁੰਦਾ, ਇਸ ਕਰਕੇ ਮਸ਼ੀਨਾਂ ਬੰਦ ਹੋ ਜਾਂਦੀਆਂ ਸੀ। ਹੁਣ ਇੱਥੋਂ ਹੀ ਛਾਂਟ ਕੇ ਜਾਊਗਾ ਘਰਾਂ ਤੋਂ ਹੀ, ਮੈਨੂੰ ਲੱਗਦਾ ਵੀ ਹੁਣ ਸਾਫ਼ ਸਫਾਈ ਵੱਧ ਜੂ।
ਹਾਂਜੀ ਹਾਂਜੀ, ਬਹੁਤ ਫਰਕ ਪਊਗਾ ਉਹਦੇ ਨਾਲ। ਗਿੱਲਾ ਅਲੱਗ ਹੋਊਗਾ, ਸੁੱਕਾ ਅਲੱਗ ਹੋਊਗਾ ਕੂੜਾ। ਸਾਨੂੰ ਦੋ ਡਸਟਬਿਨ ਲਾਉਣੇ ਚਾਹੀਦੇ ਨੇ, ਯੈਲੋ ਤੇ ਬਲੂ। ਇੱਕ 'ਚ ਗਿੱਲਾ ਰੱਖਾਂਗੇ, ਇੱਕ 'ਚ ਸੁੱਕਾ ਰੱਖਾਂਗੇ। ਇਹਦੇ ਨਾਲ ਸਾਨੂੰ ਵੀ ਫਾਇਦਾ ਹੋਊਗਾ, ਦੁਕਾਨ ਸਫਾਈ ਰਹੂਗੀ।
ਅੱਛਾ, ਯਾਨੀ ਕਿ ਆਮ ਲੋਕ ਇਸ ਦਾ ਸਵਾਗਤ ਕਰਦੇ ਆ, ਕੋਈ ਇਤਰਾਜ਼ ਨਹੀਂ ਹੈ ਆਮ ਲੋਕ?
ਨਹੀਂ ਨਹੀਂ, ਕੋਈ ਇਤਰਾਜ਼ ਨਹੀਂ ਆਮ ਲੋਕਾਂ ਨੂੰ। ਕੱਲ੍ਹ ਅਨਾਉਸਮੈਂਟ ਕਰਕੇ ਗਏ ਨੇ, ਸਾਨੂੰ ਵਧੀਆ ਲੱਗਿਆ। ਵੈਸੇ ਪਹਿਲਾਂ ਕੋਈ ਆਉਂਦਾ ਨਹੀਂ ਸੀ ਇੱਧਰ, ਹੁਣ ਤੋਂ ਜਦੋਂ ਦੇ ਨਿਊ ਕਾਉਂਸਲਰ ਆਏ ਨੇ, ਹੁਣ ਆ ਰਹੇ ਨੇ, ਗੇੜਾ ਮਾਰ ਰਹੇ ਨੇ।
ਅੱਛਾ, ਖਾਸ ਕਰਕੇ ਮਹਿਲਾਵਾਂ ਨੂੰ ਇਹ ਫੈਸਲਾ ਜਿਹੜਾ ਹੈਗਾ ਇਹ ਕਿਸ ਤਰ੍ਹਾਂ ਲੱਗਿਆ ਹੈਗਾ, ਜਾਣ ਲੈਂਦੇ ਆ। ਅੱਛਾ, ਜਿਹੜੀ ਹੁਣ ਅਨਾਉਸਮੈਂਟ ਕੀਤੀ ਹੈ ਨਾ ਕਿ ਹੁਣ ਘਰ ਦੇ ਵਿੱਚ ਸੁੱਕਾ ਕੂੜਾ ਲਹਿਦਾ ਕਰਨਾ ਪਊਗਾ ਤੇ ਗਿੱਲਾ ਲਹਿਦਾ ਦੇਣਾ ਪਊਗਾ, ਇਹਦੇ ਲਈ ਫਿਰ ਕਿੱਦਾਂ ਇਹ ਕਿ ਦੇਖਦੇ ਹੋ ਤੁਸੀਂ, ਸਵਾਗਤ ਕਰਦੇ
ਨਹੀਂ, ਬਹੁਤ ਅੱਛਾ, ਸਾਫ਼ ਸਫਾਈ ਹਾਂਜੀ ਰਹੇਗੀ। ਬਹੁਤ ਸੁੱਕਾ ਸੁੱਕਾ ਅਲੱਗ, ਗਿੱਲਾ ਅਲੱਗ।
ਸੁੱਕਾ ਅਲੱਗ ਦੇਵਾਂਗੇ, ਗਿੱਲਾ ਅਲੱਗ ਦੇਵਾਂਗੇ।
ਤੇ ਤੁਹਾਨੂੰ ਥੋੜਾ ਕੰਮ ਨਹੀਂ ਵੱਧ ਗਿਆ ਵੀ ਉਹ ਪਹਿਲਾਂ ਸੁੱਕਾ ਲਹਿਦਾ ਕਰੋ ਤੇ ਫਿਰ ਗਿੱਲਾ ਲਹਿਦਾ ਕਰੋ?
ਵੱਧ ਤਾਂ ਗਿਆ, ਕੋਈ ਗੱਲ ਨੀ।
ਕੋਈ ਨਹੀਂ, ਕੰਮ ਕਿਉਂ, ਉਹਨਾਂ ਨੂੰ ਵੀ ਸੌਖਾ ਰਹੂਗਾ ਨਾ, ਉਹਨਾਂ ਨੂੰ ਵੀ, ਚੁੱਕਣ ਵਾਲਿਆਂ ਨੂੰ ਵੀ ਸੌਖਾ ਰਹੂਗਾ।
ਹਾਂ, ਛਾਂਟਣਾ।
ਜੇ ਅਸੀਂ ਗਿੱਲਾ ਕੂੜਾ ਦੇਵਾਂਗੇ ਤੇ ਨਹੀਂ ਸਾਡੇ ਲਈ ਸਹੀ ਹੈ। ਅਸੀਂ ਸੁੱਕਾ ਦਿਆਂਗੇ, ਗਿੱਲਾ ਅਲੱਗ, ਸੁੱਕਾ ਅਲੱਗ।
ਤੇ ਸੁੱਕਾ ਅਲੱਗ ਦੇ।
ਤੇ ਤੁਹਾਡੇ ਇੱਥੇ ਕੀ ਅਨਾਉਸਮੈਂਟ ਕੀ ਕਰਕੇ ਗਏ?
ਸਰ, ਮੈਂ ਸੁਣੀ ਤਾਂ ਹੈ ਨਹੀਂ ਵੈਸੇ, ਤੁਸੀਂ ਹੁਣ ਕਹਿ ਰਹੇ ਹੋ ਤੇ ਸੁੱਕਾ ਅਸੀਂ ਅਲੱਗ ਦੇ ਦਾਂਗੇ ਤੇ ਗਿੱਲਾ ਅਲੱਗ ਦੇ ਦਾਂਗੇ।
ਅੱਛਾ, ਤਾਂ ਤੁਸੀਂ ਇੱਥੇ ਅਨਾਉਸਮੈਂਟ ਜਿਹੜੀ ਕਰਕੇ ਗਏ ਆ ਵੀ ਸਾਰੇ ਘਰ ਗਿੱਲਾ ਕੂੜਾ ਅਲੱਗ ਦੇਣਗੇ ਤੇ ਸੁੱਕਾ ਅਲੱਗ ਦੇਣਗੇ, ਉਹਦੇ ਨਾਲ ਅੱਛਾ ਸਾਫ ਸਫਾਈ 'ਚ ਕਿੰਨਾ ਕੁ ਫਰਕ ਪਊਗਾ ਤੁਹਾਨੂੰ?
ਅਲੱਗ ਦੇਣਗੇ, ਹਾਂਜੀ।
ਬਹੁਤ ਜ਼ਿਆਦਾ ਫਰਕ ਪਊਗਾ ਸਰ, ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਪਊਗਾ, ਉਹਨਾਂ ਨੂੰ ਵੀ, ਚੁੱਕਣ ਵਾਲਿਆਂ ਨੂੰ ਵੀ ਸੌਖਾ ਰਹੂਗਾ, ਸਾਨੂੰ ਵੀ ਸੌਖਾ ਰਹੇਗਾ,
ਸਾਨੂੰ ਵੀ ਸੌਖਾ ਰਹੂ ਸਰ।
ਤੁਹਾਨੂੰ ਵੀ ਸੌਖਾ ਰਹੇਗਾ।
ਹਾਂਜੀ।
ਹਾਂਜੀ।
ਅੱਛਾ, ਇਸ ਫੈਸਲੇ ਦਾ ਜਨਾਨੀਆਂ ਦੀ ਅਗਰ ਮੈਂ ਖਾਸ ਕਰਕੇ ਗੱਲ ਕਰਾਂ ਤਾਂ ਸਵਾਗਤ ਕਰਦੀ ਹਾਂ, ਠੀਕ ਲੱਗਦਾ ਫੈਸਲਾ ਇਹ?
ਹਾਂਜੀ, ਠੀਕ ਲੱਗਦਾ ਜੀ, ਬਹੁਤ ਵਧੀਆ ਲੱਗਦਾ।
ਸਫਾਈ ਸੇਵਕ ਮੇਰੇ ਨਾਲ ਮੌਜੂਦ ਨੇ। ਇਸ ਅਨਾਉਸਮੈਂਟ ਤੋਂ ਬਾਅਦ ਲੋਕ ਕਿਸ ਤਰ੍ਹਾਂ ਇਹਨਾਂ ਨੂੰ ਕੂੜਾ ਦੇ ਰਹੇ ਨੇ, ਉਹਦੇ ਬਾਰੇ ਜਾਣ ਲੈਂਦੇ ਆ। ਅੱਛਾ, 3 ਦਿਨ ਹੋ ਗਏ ਹਨਾ ਲਗਾਤਾਰ ਅਨਾਉਸਮੈਂਟ ਕਰਦਿਆਂ ਨੂੰ, ਕਿੱਦਾਂ ਦਾ ਰਿਸਪੌਂਸ ਆ?
ਹਾਂਜੀ ਹਾਂਜੀ ਹਾਂਜੀ।
ਘਰ ਦੇ ਜਿਹੜੇ ਕੂੜਾ ਦਿੰਦੇ ਆ, ਕੀ ਛਾਂਟ ਕੇ ਦੇ ਰਹੇ ਆ ਹਲੇ ਕਿ ਹਲੇ ਕੀ ਕੀ?
ਨਹੀਂ, ਵੱਖਰਾ ਵੱਖਰਾ ਆ ਰਿਹਾ ਹੁਣ ਕੂੜਾ।
ਹਾਂਜੀ,
ਗਿੱਲਾ ਕੂੜਾ ਵੱਖਰਾ ਆ ਰਿਹਾ, ਸੁੱਕਾ ਵੱਖਰਾ ਆ ਰਿਹਾ ਵਾ। ਘਰਾਂ 'ਚ 3 ਦਿਨ ਪਹਿਲਾਂ ਹੀ, ਐਸੇ ਤਾਂ 1 ਸਾਲ ਹੋ ਗਿਆ ਕਹਿੰਦੇ ਨੂੰ, ਹੁਣ ਲੋਕਾਂ ਨੂੰ ਹੁਣ ਇਨਵੋਲਵ ਹੋ ਗਏ ਇਹਨਾਂ ਚੀਜ਼ਾਂ 'ਚ, ਹੁਣ ਕਰ ਰਹੇ, ਵੱਖਰਾ ਵੱਖਰਾ ਕਰ ਰਹੇ ਆ।
ਅੱਛਾ, ਹਾਂ, ਕਰ ਰਹੇ ਆ ਹੈ ਨਾ।
ਹਾਂਜੀ
ਅੱਛਾ, ਗਵਰਨਮੈਂਟ ਵੱਲੋਂ ਖਾਸ, ਮਾਫ ਕਰਨਾ, ਖਾਸ ਕਰ ਨਗਰ ਨਿਗਮ ਵੱਲੋਂ ਇਹ ਹੁਕਮ ਜਾਰੀ ਕਰ ਦਿੱਤੇ ਗਏ ਆ ਵੀ ਜੇ ਸੁੱਕਾ ਅਲੱਗ ਨਾ ਦਿੱਤਾ, ਛਾਂਟਿਆ ਨਾ ਕੂੜਾ, ਤਾਂ ਕੂੜਾ ਚੱਕਣਾ ਬੰਦ ਕਰਤਾ ਜਾਏਗਾ ਘਰਾਂ ਤੋਂ।
ਹਾਂਜੀ ਹਾਂਜੀ ਹਾਂਜੀ। ਇਹ ਹੋਈ ਆ, ਇਹਨਾਂ ਨੇ ਕੀਤੀ ਆ, ਅਪੀਲ ਕੀਤੀ ਇਹਨਾਂ ਵੱਲੋਂ ਤੇ ਕਾਰਪੋਰੇਸ਼ਨ ਵੱਲੋਂ ਕਿਹਾ ਗਿਆ ਇਹ ਗੱਲ ਵੀ ਸੁੱਕਾ ਗਿੱਲਾ ਜਿਹੜਾ ਨਹੀਂ ਕਰੂਗਾ ਉਹਨਾਂ ਦਾ ਕੂੜਾ ਬੰਦ ਕੀਤਾ ਜਾਵੇ, ਉਹਨਾਂ ਦਾ ਕੂੜਾ ਨਹੀਂ ਚੱਕਿਆ ਜਾਊਗਾ।
ਹਾਂ ਬਿਲਕੁਲ। ਅੱਛਾ, ਤੁਹਾਨੂੰ ਵੀ ਦਿੱਕਤ ਆਉਂਦੀ ਸੀ ਨਾ ਜਦੋਂ ਤੁਸੀਂ ਡੰਪ ਤੇ ਸਿੱਟਣ ਜਾਂਦੇ ਸੀਗੇ?
ਹਾਂਜੀ ਹਾਂਜੀ, ਸਾਨੂੰ ਫਿਰ ਉਹ ਲੰਬੜਦਾਰ ਵਗੈਰਾ ਜਾਂ ਸੈਂਟਰੀ ਸਾਹਿਬ, ਉਹਨਾਂ ਦਾ ਆਰਡਰ ਸੀਗਾ, ਉਹ ਕਹਿੰਦੇ ਸੁੱਕਾ ਗਿੱਲਾ ਲਿਆਉਣਾ ਹੀ ਲਿਆਉਣਾ ਵਾ, ਨਹੀਂ ਤਾਂ ਗੱਡੀ ਤੁਹਾਡੀ ਬੰਦ ਕੀਤੀ ਜਾਊਗੀ ਜਾਂ ਉਹਨਾਂ ਨੂੰ ਕੂੜਾ ਡੰਪ ਨਹੀਂ ਕੀਤਾ ਜਾਊਗਾ।
ਹਾਂ ਬਿਲਕੁਲ, ਕਿਉਂਕਿ ਇਹ ਕਈ ਖਬਰਾਂ ਆਈਆਂ ਸੀਗੀਆਂ ਵੀ ਉਹਨਾਂ ਨੂੰ ਜਿਹੜਾ ਡੰਪ ਨਹੀਂ ਕਰਨ ਦਿੱਤਾ ਜਾ ਰਿਹਾ ਸੀਗਾ।
ਹਾਂ
ਅੱਛਾ, ਲੋਕ ਅਵੇਅਰ ਹੋ ਗਏ ਹੁਣ, ਪਤਾ ਲੱਗਣ ਲੱਗ
ਹਾਂਜੀ ਹਾਂਜੀ, ਹੁਣ ਕਾਫੀ ਹੱਦ ਤੱਕ ਹੋ ਚੁੱਕੇ ਆ ਲੋਕੀ ਅਵੇਅਰ। ਹਾਂਜੀ
ਤੇ ਹੁਣ ਕੀ ਲੱਗਦਾ ਕਿ ਇਹਦੇ ਨਾਲ ਸ਼ਹਿਰ ਦੀ ਸਾਫ਼ ਸਫਾਈ ਵਧੀਆ ਰਹੇਗੀ?
ਹਾਂਜੀ ਹਾਂਜੀ, ਹੁਣ ਬਰਕਰਾਰ ਹੋਊਗੀ ਹੁਣ।
ਬਿਲਕੁਲ। ਤਾਂ ਜਿਸ ਤਰ੍ਹਾਂ ਇਹਨਾਂ ਨੂੰ ਵੀ ਸਮੱਸਿਆ ਆ ਰਹੀ ਸੀਗੀ, ਡੰਪ ਦੇ ਉੱਤੇ ਕੂੜਾ ਨਹੀਂ ਸਿੱਟਣ ਦਿੱਤਾ ਜਾ ਰਿਹਾ ਸੀਗਾ, ਉਸ ਸਮੱਸਿਆ ਤੋਂ ਵੀ ਨਿਜਾਤ ਮਿਲ ਜਾਏਗੀ ਔਰ ਲੋਕ ਵੀ ਆਪਣਾ ਫਰਜ਼ ਨਿਭਾਉਣਾ ਸ਼ੁਰੂ ਕਰ ਰਹੇ ਨੇ। ਪੂਰੇ ਗਲੀਆਂ 'ਚ ਜਿਹੜੀ ਅਨਾਉਸਮੈਂਟ ਕੀਤੀ ਗਈ ਹੈ, ਇੱਥੇ ਵੀ ਤੁਹਾਡੇ ਕੋਲ ਵੀ ਆਈ ਸੀ ਅਨਾਉਸਮੈਂਟ ਕਰਨ ਵਾਲੇ?
ਹਾਂਜੀ, ਅਨਾਉਸਮੈਂਟ ਕਰਕੇ ਗਏ ਆ ਜੀ ਵੀ ਗਿੱਲਾ ਕੂੜਾ ਅਲੱਗ ਦੇਣਾ, ਸੁੱਕਾ ਅਲੱਗ, ਉਹ ਅਸੀਂ ਇੱਦਾਂ ਹੀ ਦਿਆਂਗੇ।
ਅੱਛਾ, ਯਾਨੀ ਕਿ ਜਿਹੜੇ ਵੀ ਹੁਣ ਕੂੜਾ ਚੱਕਣ ਵਾਲੇ ਆਉਣਗੇ ਹਨਾ ਇੱਥੇ, ਉਹ ਗਿੱਲਾ ਲਹਿਦਾ ਮੰਗਣਗੇ ਤੇ ਸੁੱਕਾ ਲਹਿਦਾ, ਤੇ ਫਿਰ ਕਿਵੇਂ ਦੋ ਡਸਟਬਿਨ ਲਗਾਓਗੇ ਜਾਂ ਕਿਵੇਂ ਕਰੋਗੇ?
ਸੁੱਕਾ ਲਹਿਦਾ ਮੰਗਣਗੇ ਜੀ। ਦੋ ਹੀ ਲਾਵਾਂਗੇ ਜੀ।
ਦੋ ਡਸਟਬਿਨ ਲਗਾਓਗੇ ਹਨਾ, ਤੇ ਪੂਰੇ ਘਰਾਂ ਦੇ ਵਿੱਚ ਹੁਣ ਦੋ ਦੋ ਡਸਟਬਿਨ ਜਿਹੜੇ ਨੇ ਲਗਾਏ ਜਾਣਗੇ।
ਹਾਂਜੀ ਹਾਂਜੀ।
ਇੱਥੇ ਲੋਕ ਜਿਹੜੇ ਨੇ ਉਹਨਾਂ ਦਾ ਇਹੀ ਕਹਿਣਾ ਹੈ ਕਿ ਗਲੀ ਦੇ ਵਿੱਚ ਹੁਣ ਸਾਫ਼ ਸਫਾਈ ਵੀ ਰਹੇਗੀ, ਘਰਾਂ ਦੇ ਵਿੱਚ ਵੀ ਸਾਫ਼ ਸਫਾਈ ਰਹੇਗੀ। ਇਹਨਾਂ ਵੱਲੋਂ ਇਸ ਮੁਹਿੰਮ ਦਾ ਜਿਹੜਾ ਹੈ ਸਵਾਗਤ ਕੀਤਾ ਜਾ ਰਿਹਾ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ, Ludhiana Live.